ਫੋਨ ਕਿਹਦਾ ਆ ਗਿਆ? ਟੇਲਰ ਦਾ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਠੀਕ ਠਾਕ?
ਹਾਂਜੀ ਵਧੀਆ ਠੀਕ ਠਾਕ ਆ ਤੁਸੀਂ ਸੁਣਾਓ ਆਪਣਾ?
ਹਾਂਜੀ ਵਧੀਆ ਮੈਂ ਫੋਨ ਕੀਤਾ ਸੀ ਕਿ ਗੁੜੀਆ ਸੂਟ ਸੀਣੇ ਦੇ ਕੇ ਗਈ ਸੀਗੀ।
ਹਾਂਜੀ ਹਾਂਜੀ ਕਿੱਦਾਂ ਸਿਲਾਈ ਹੋ ਗਿਆ?
ਤੇ ਸੂਟ ਨਹੀਂ ਨਹੀਂ ਸਿਲਾਈ ਕਿੱਥੇ ਹੋਣਾ ਸੂਟ ਬਣਦਾ ਹੀ ਨਹੀਂ ਪਿਆ ਕੱਪੜਾ ਬਹੁਤ ਘੱਟ ਜੇ ਢਾਈ ਮੀਟਰ ਕੱਪੜਾ ਸਾਰਾ।
ਹਾਏ ਹਾਏ ਮੈਂ ਤੇ 5 ਮੀਟਰ ਲੈ ਕੇ ਆਈ ਦੀਦੀ।
ਨਹੀਂ ਨਹੀਂ ਦੀਦੀ ਤੁਹਾਨੂੰ ਭੁਲੇਖਾ ਲੱਗਾ ਵਾ ਵੇਖੋ ਕੱਪੜੇ 'ਚ ਥਾਂ ਥਾਂ ਤੇ ਸੀਂਦੇ ਆ ਪਹਿਲਾਂ ਤੁਸੀਂ ਵੇ- ਮੇਰੇ ਹਿਸਾਬ ਨਾਲ ਜਦੋਂ ਕੱਪੜਾ ਖਰੀਦਿਆ ਵੇਖਿਆ ਨਹੀਂ ਇਹਦੇ 'ਚ ਸੀਂਦੇ ਵੀ ਬਹੁਤ ਆ ਤੇ ਢਾਈ ਮੀਟਰ ਕੱਪੜਾ ਸਾਰਾ ਤੇ ਸੂਟ ਨਹੀਂ ਬਣਨਾ।
ਨਹੀਂ ਨਹੀਂ ਮੈਨੂੰ ਨਹੀਂ ਕੋਈ ਭੁਲੇਖਾ ਲੱਗਾ ਤੁਹਾਨੂੰ ਭੁਲੇਖਾ ਪਿਆ ਹੋਣਾ ਦੋਹਰੇ ਮਿੰਤੀ ਕਰਕੇ ਦੇਖੋ ਭਲਾ।
ਇਹ ਤੇ ਗੱਲ ਨਾ ਨਾ ਕੋਈ ਹੋਈ ਮੈਂ ਇੰਨਾ ਚਿਰ ਹੋ ਗਿਆ ਦੀਦੀ ਸੂਟ ਸੀਂਦੀ ਨੂੰ ਤੇ ਮੈਨੂੰ ਇਹਦੇ ਵਿਚਾਰੀ ਦੇ ਸੂਟ ਤੇ ਭੁਲੇਖਾ ਲੱਗਣਾ ਸੀ ਇੰਨਾ ਕੱਪੜਾ ਮੈਂ ਸੀ ਛੱਡਿਆ ਮੈਨੂੰ ਕੋਈ ਭੁਲੇਖਾ ਨਹੀਂ ਗਾ ਲੱਗਾ ਕੱਪੜਾ ਤੁਹਾਡਾ ਘੱਟ ਵਾ ਤੇ ਸੂਟ ਨਹੀਂ ਕੁੜੀ ਦਾ ਬਣਨਾ।
ਚੱਲ ਕੋਈ ਨਹੀਂ ਦੇਖਦੇ ਆ ਮੈਂ ਬਾਅਦ ਚ ਕਰਦੀ ਆ ਤੁਹਾਨੂੰ ਕਾਲ।
ਚਲੋ ਠੀਕ ਆ ਜੀ।
ਹਾਂ। ਹਾਏ ਨਹੀਂ ਮੇਰੀ ਇਹ ਕਿਸਮਤ ਏ ਸਰਫਾ ਕਰਕੇ ਸੁੱਤੀ ਤੇ ਆਟਾ ਖਾ ਗਈ ਕੁੱਤੀ ਗੰਜੀ ਨਹਾਵੇ ਕੀ ਤੇ ਨਿਚੋੜੇ ਕੀ ਮੈਨੂੰ ਤੇ ਇਹ ਨਵੀਂ ਜੱਬ ਪੈ ਗਈ ਆ ਸੂਟ ਦੀ। ਹਾਏ ਹਾਏ ਨਹੀਂ ਮੈਂ ਨਵਾਂ ਸੂਟ ਖੜੇ ਪੈਰੀ ਕਿੱਥੋਂ ਲਿਆਵਾਂ ਹੁਣ ਮੈਂ ਕੀ ਕਰਾਂ ਇਹ ਕਲਸਣੀ ਨੇ ਤੇ ਮੇਰਾ ਖੂਨ ਹੀ ਪੀਤਾ ਵਾ ਜੇ ਇਹਦੇ ਪਿਓ ਨੂੰ ਪਤਾ ਲੱਗ ਗਿਆ ਉਹਨੇ ਤੇ ਮੈਨੂੰ ਛੱਡਣਾ ਨਹੀਂ ਉਹਨੇ ਤੇ ਸੂਟ ਦਾ ਰੰਗ ਵੇਖ ਕੇ ਹੀ ਕਹਿਣਾ ਇਹ ਸੂਟ ਨਹੀਂ ਇਹਦਾ ਹੁਣ ਮੈਂ ਕੀ ਕਰਾਂ। ਇਹ ਸਿਆਣੇ ਸੱਚ ਹੀ ਕਹਿੰਦੇ ਆ ਇੱਕ ਝੂਠ ਸੌ ਸਿਆਪਾ ਮੈਂ ਤੇ ਇੱਕ ਝੂਠ ਬੋਲ ਕੇ ਤੇ ਆਪਣੇ ਜਾਲ 'ਚ ਫਸ ਗਈ ਹੁਣ ਇੱਕ ਝੂਠ ਨੂੰ ਛੁਪਾਉਣ ਵਾਸਤੇ ਮੈਂ ਕਿੰਨੇ ਕੁ ਝੂਠ ਬੋਲਾਂ ਮੈਨੂੰ ਤੇ ਆਪ ਨਹੀਂ ਪਤਾ ਲੱਗਣ ਡਿਆ ਕੀ ਕਰਾਂ ਹੁਣ। ਮੈਂ ਹੁਣ ਦੱਸ ਕੀ ਕਰਾਂ ਮੈਂ ਤੇ ਆਪਣੇ ਪੈਸਿਆਂ ਚੋਂ ਕਰਕੇ ਤੇ ਇਹਦਾ ਸੂਟ ਅੱਗੇ ਨਹੀਂ ਲਿਆਂਦਾ ਕਿ ਮੇਰੇ ਪੈਸੇ ਸਾਰੇ ਖਰਚੇ ਜਾਣੇ ਆ ਮੇਰੇ ਨਾਲ ਤਾਂ ਫੇਰ ਉਹ ਗੱਲ ਹੀ ਹੋ ਗਈ ਆ ਆਪਣਾ ਕੀਤਾ ਆਪੇ ਪਾਉਣ ਵਾਲੀ ਹੁਣ ਮੈਂ ਦੱਸ ਕੀ ਕਰਾਂ ਇਹਦਾ ਹੁਣ ਮੈਂ ਕੀ ਕਰਾਂ ਕੁੜੀ ਦਾ ਇਲਾਜ ਇਹਨੇ ਤੇ ਮੇਰਾ ਬੜਾ ਹੀ ਖੂਨ ਪੀਤਾ ਵਾ ਜੇ ਹੁਣ ਮੈਂ ਇਹਨੂੰ ਨਾ ਸੂਟ ਲਿਆ ਕੇ ਦਿੱਤਾ ਤੇ ਇਹਨੇ ਵੀ ਮੂੰਹ ਵੱਟਣਾ ਵਾ ਹਾਲੇ ਤੇ ਇਹਨੂੰ ਨਹੀਂ ਕਿਸੇ ਗੱਲ ਦਾ ਪਤਾ ਦੱਸ ਹੁਣ ਦੱਸ ਮੈਂ ਕੀ ਕਰਾਂ ਤੇ ਕੀ- ਨਾ ਕੀ ਕਰਾਂ। ਚੱਲ ਮੈਂ ਨਾ ਆਪਣੇ ਆਪ ਨੂੰ ਨਾ ਕੋਸੀ ਜਾ ਹੁਣ ਜੋ ਹੋਣਾ ਹੀ ਹੋ ਗਿਆ ਟੇਲਰ ਨੂੰ ਦੋਹਰੇ ਫੋਨ ਲਾਉਣੀ ਆ ਹਾਲੇ ਤੇ ਮੇਰੇ ਦਾਣੇ ਪਾਉਣ ਵਾਲੇ ਪਏ ਆ ਆਟਾ ਘਰ ਮੁੱਕਾ ਵਾ ਤੇ ਨਵੀਂ ਜੱਬ ਮੈਨੂੰ ਉਧਰੋਂ ਫੋਨ ਕਰਕੇ ਆ ਗਈ ਆ ਦੱਸ ਮੈਂ ਕਿੱਧਰ ਕਿੱਧਰ ਹੋ ਜਾ। ਨੀ ਮਾਨਤ ਨੀ ਕੁੜੀਏ
ਹਾਂਜੀ ਮੰਮਾ।
ਫੋਨ ਲੈ ਕੇ ਆ। ਲੈ ਆ ਜਾ ਕੇ ਹੁਣ ਪੈਰ ਪੁੱਟ ਲੈ ਫੜਾ ਇੱਧਰ।
ਇੱਕ ਮਿੰਟ ਫਲੈਸ਼ ਕਰ ਲੈਣ ਦੋ।
ਫਲੈਸ਼ ਨੂੰ ਮੈਂ ਇੱਥੇ YouTube ਵੇਖਣੀ ਆ। ਟੇਲਰ ਨੂੰ ਲਾ ਕੇ ਤੇ ਮੈਂ ਪੁੱਛਾਂ ਭਲਾ ਪਹਿਲਾਂ।
ਹੈਲੋ।
ਹੈਲੋ ਦੀਦੀ।
ਹਾਂਜੀ।
ਮੈਂ ਕਿਹਾ ਤੁਸੀਂ ਤੇ ਸ਼ਹਿਰ ਬਾਹਰ ਜਾਂਦੇ ਰਹਿੰਦੇ ਹੀ ਹੋ ਤੇ ਤੁਸੀਂ ਲੈਸਾ ਲੂਸਾ ਲਿਆਉਂਦੇ ਜਦੋਂ ਉਦੋਂ ਇੱਕ ਸੂਟ ਲੈ ਆਇਓ ਹਾਂ ਨਾਲ।
ਹਾਂਜੀ। ਹਾਂਜੀ। ਚਲੋ ਜੇ ਤੁਸੀਂ ਕਹਿੰਦੇ ਆ ਤੇ ਫਿਰ ਮੈਂ ਲਿਆ ਦੂੰਗੀ।
ਆਹੋ ਮੈਂ ਪੈਸੇ ਦੇ ਦੂੰਗੀ ਤੇ ਸੂਟ ਲਿਆ ਕੇ ਤੇ ਗੁੜੀਆ ਦਾ ਸੀ ਦਿਓ।
ਆਹ ਵੇਖਿਆ ਤੁਹਾਨੂੰ ਭੁਲੇਖਾ ਲੱਗਾ ਨਾ ਤੁਸੀਂ ਮੰਨ ਗਏ ਨਾ ਹੁਣ ਇਹ ਗੱਲ ਨੂੰ।
ਆਹੋ ਚਲੋ ਕੋਈ ਨਹੀਂ ਮੈਨੂੰ ਭੁਲੇਖਾ ਲੱਗਾ ਹੋਣਾ ਫਿਰ। ਆਹੋ।
ਚੱਲ ਠੀਕ ਆ ਕੋਈ ਨੀ ਮੈਂ ਆਪਣੀ ਪਸੰਦ ਦਾ ਹੀ ਲਿਆ ਕੇ ਰੰਗ ਤੇ ਸੀਂਦਾ ਫਿਰ।
ਆਹੋ ਕੋਈ ਨਹੀਂ ਤੁਸੀਂ ਆਪਣੀ ਪਸੰਦ ਦਾ ਲਿਆ ਕੇ ਰੰਗ ਤੇ ਸੀ ਦਿਓ।
ਚਲੋ ਠੀਕ ਆ।
ਹਾਂ ਓਕੇ।
ਓਕੇ।
ਹਾਏ ਹਾਏ ਮਾਨਤ ਨੂੰ ਵੀ ਰੰਗ ਦਾ ਪਤਾ ਸੂਟ ਦਾ ਤੇ ਇਹਦੇ ਪਿਓ ਨੇ ਵੀ ਰੰਗ ਵੇਖਿਆ ਸੂਟ ਦਾ। ਮੇਰੇ ਤੇ ਭਾਰੀ ਜਾਬੀ ਆ। ਚੱਲ ਵੇਖੀ ਜਾਊਗੀ ਹੁਣ ਉਹ ਇੱਕੋ ਗੱਲ ਨੂੰ ਮੈਂ ਕੋਸੀ ਜਾਵਾਂ। ਵੇਖੀ ਜਾਊ ਹੁਣ ਜੋ ਹੋਊਗੀ ਜਦੋਂ ਸੂਟ ਸੀਪ ਕੇ ਘਰ ਆਊਗਾ ਮਾਨਤ ਨੂੰ ਤੇ ਮੈਂ ਮਨਾ ਹੀ ਲੈਣਾ ਵਾ। ਗਰਮੀ ਬੜੀ ਹੋ ਗਈ ਦਾਣੇ ਪਾਉਂਦੇ ਤੇ ਮੈਨੂੰ ਤੇਹ ਲੱਗ ਗਈ ਆ ਤੇ ਪਾਣੀ ਦੇ ਘੁੱਟ ਪੀਵਾਂ। ਹਾਏ ਹਾਏ ਬੋਤਲਾਂ ਭਰਨ ਵਾਲੀਆਂ ਓਦਾਂ ਹੀ ਫਰਿੱਜ ਤੇ ਪਈਆਂ ਸਾਰੀਆਂ। ਇਹ ਕੁੜੀ ਦਾ ਕਿਤੇ ਇੰਨਾ ਹੌਸਲਾ ਨਹੀਂ ਆ ਵੀ ਮੈਂ ਬੋਤਲਾਂ ਹੀ ਭਰ ਕੇ ਕਿਤੇ ਪਾਣੀ ਦੀਆਂ ਫਰਿੱਜ 'ਚ ਲਾ ਦਾਂ। ਵੱਡੀ ਪਿਓ ਦੀ ਹੇਜਲੀ ਬਣੀ ਫਿਰਦੀ ਤਾਂ ਪਿਓ ਇਹਦਾ। ਇਹ ਕੰਮ ਨਹੀਂ ਦੇਖਦੇ ਜਿਹੜੇ ਕਰਨ ਵਾਲੇ ਆ। ਸੂਟ ਦਾ ਬੜਾ ਵਾ ਤਾੜ ਚੜਿਆ ਵੀ ਸੂਟ ਨਹੀਂ ਸੀਪਾ ਉਹਦਾ। ਹੱਦ ਹੋ ਗਈ ਆ ਇਹਨਾਂ ਵਾਲੀ ਤੇ। ਨਵੀਂ ਇੱਧਰ ਆ।
ਹਾਂਜੀ।
ਉਰੇ ਆ ਮੇਰਾ ਪੁੱਤ।
ਹਾਂਜੀ।
ਜਾ ਬੋਤਲਾਂ ਭਰ ਕੇ ਪਾਣੀ ਦੀਆਂ ਫਰਿੱਜ 'ਚ ਲਾ।
ਤੇ ਮਾਂ ਤੈਨੂੰ ਕਹਿ ਦੋ।
ਉਹਨੂੰ ਰਹਿਣ ਦੇ ਮਹਾਰਾਣੀ ਨੂੰ ਸੁੱਤੀ। ਉਹ ਤੋਂ ਨੀ ਮੈਂ ਕੋਈ ਕੰਮ ਵੀ ਕਰਾਉਣਾ।
ਮੇਰਾ ਨਹੀਂ ਮਨ ਕਰਨਾ ਮਾਂ ਤੈਨੂੰ ਕਹਿ ਦੋ ਵੀ।
ਤੂੰ ਮੇਰਾ ਪੁੱਤ ਭਰ ਪਾਣੀ ਦੀਆਂ ਬੋਤਲਾਂ ਤੇ ਲਾ ਦੇ ਫਰਿੱਜ 'ਚ ਭਰ ਕੇ।
ਅਮਾ ਜੀ ਬੋਤਲਾਂ ਮੈਂ ਸਾਰੀਆਂ ਭਰਤੀਆਂ ਜੇ।
ਹਾਂਜੀ ਪੁੱਤ। ਬੋਤਲਾਂ ਭਰਤੀਆਂ ਤੇ ਜਿਹੜਾ ਠੀਕ ਵਾ ਤੇ ਜਾ ਖੇਡਿਆ ਹੁਣ ਮੇਰਾ ਪੁੱਤ ਘੜੀ।
ਚਲੋ ਠੀਕ ਆ।
ਆਹੋ ਆਣ ਕੇ ਮੁੜ ਕੇ ਪੜ੍ਹ ਲਈ।
ਠੀਕ।
ਆਹ ਖੇਡਿਆ ਕੋਈ ਗੱਲ ਨੀ। ਸੂਟ ਤੇ ਟੇਲਰ ਨੇ ਘੱਲਤਾ ਵਾ। ਹੁਣ ਮਾਨਤ ਨੂੰ ਪੁੱਛਦੀ ਆ ਭਲਾ ਕੀ ਆਂਦੀ ਆ। ਆਵਾਜ਼ ਮਾਰਦੀ ਇਹਨੂੰ। ਮਾਨਤਾ
ਹਾਂਜੀ ਮੰਮਾ।
ਉਰੇ ਆ ਪੁੱਤ।
ਆ ਗਈ।
ਬੈਠ ਜਾ। ਸੂਟ ਤੇਰਾ ਆ ਗਿਆ ਸੀਪ ਕੇ।
ਸੱਚੀ ਮੰਮੀ?
ਹਾਂਜੀ। ਵੇਖਾ ਭਲਾ ਸੋਹਣਾ ਵਾ।
ਹਾਏ ਮੰਮੀ ਆ ਤੇ ਮੇਰਾ ਸੂਟ ਨਹੀਂ ਆ।
ਪੁੱਤ ਇਹ ਸੂਟ ਦਾ ਰੰਗ ਵੇਖ ਕਿੰਨਾ ਸੋਹਣਾ ਵਾ।
ਪਰ ਮੇਰਾ ਤੇ ਸੂਟ ਆਹ ਕਲਰ ਦਾ ਹੀ।
ਉਹ ਨਾ ਤੇਰੀ ਟੇਲਰ ਵਾਲੀ ਆਂਟੀ ਨੀ ਜਿਹੜੀ ਉਹਨੂੰ ਪਸੰਦ ਆ ਗਿਆ ਕਲਰ ਉਹ ਉਹਨੇ ਰੱਖ ਲਿਆ ਵਾ ਤੇ ਤੈਨੂੰ ਆਹ ਦੇਤਾ ਵਾ ਇਹ ਵੀ ਸੂਟ ਦਾ ਰੰਗ ਸੋਹਣਾ ਵਾ।
ਹਮ। ਮੰਮੀ ਆ ਤੇ ਮੈਂ ਮੈਨੂੰ।
ਆਹ ਸੂਟ ਨਹੀਂ ਇੰਨਾ ਵਧੀਆ ਲੱਗਾ।
ਵੇਖ ਉਹਨੇ ਕਿੱਡਾ ਸੋਹਣਾ ਲੈਸ ਲਾ ਕੇ ਸਿਲਾਈ ਕਰਕੇ ਦਿੱਤਾ ਵੇ। ਮਾੜਾ ਵਾ ਕਿਤੇ ਸੂਟ? ਸੋਹਣਾ ਸੂਟ ਵਾ ਤੂੰ ਇਹ ਪਾ ਲਈ। ਉਹ ਹੁਣ ਮੇਰੇ ਕੋਲ ਫੋਨ ਚੇਚਾ ਉਹਨੇ ਲਾਇਆ ਸੀ ਤੇ ਕਹਿੰਦੀ ਮੈਨੂੰ ਇਹ ਕਲਰ ਬੜਾ ਪਸੰਦ ਵਾ।
ਹੂੰ।
ਤੇ ਇਹ ਸੂਟ ਮੈਨੂੰ ਦੇ ਦੋ ਤੇ ਤੁਸੀਂ ਗੁੜੀਆ ਨੂੰ ਮੇਰੇ ਕੋਲ ਹੋਰ ਹੈਗਾ ਉਹ ਸੀ ਦਿੰਨੀ ਆ।
ਅੱਛਾ ਉਹ ਮੰਮੀ ਉਹਨੇ ਘਰ ਵਾਲਾ ਸੀਤਾ ਜਾਂ ਨਵਾਂ ਲੈ ਕੇ ਦਿੱਤਾ?
ਨਵਾਂ ਲਿਆ ਕੇ ਦਿੱਤਾ ਵਾ।
ਠੀਕ ਆ।
ਹਾਂਜੀ।
ਚਲ ਕੋਈ ਨਹੀਂ ਜੇ ਤੁਸੀਂ ਕਹਿਣ ਦੇ ਤੇ ਮੈਂ ਪਾ ਲੂੰਗੀ।
ਆਹੋ ਮੇਰਾ ਪੁੱਤ ਤੂੰ ਪਾ ਲਈ ਚੰਗਾ।
ਹਾਂਜੀ।
ਹਾਂ ਚਲੋ ਠੀਕ ਆ। ਮੇਰੀ ਧੀ ਬੜੀ ਸਿਆਣੀ ਆ ਮੈਨੂੰ ਪਤਾ ਸੀ ਵੀ ਇਹਨੇ ਮੰਨ ਹੀ ਜਾਣਾ ਵਾ।
ਮੈਨੂੰ ਪਤਾ
ਚੰਗਾ ਹੁਣ ਤੂੰ ਨਾ ਇਹ ਸੂਟ ਪਾ ਲਈ ਠੀਕ ਆ।
ਠੀਕ ਆ।
ਨਾਨਕੇ ਚਲ ਜੀ ਤੇ ਮੈਂ ਉਦਣ ਪਾ ਲਈ ਇਹ ਸੂਟ ਠੀਕ ਆ ਤੇ ਮੈਂ ਤੈਨੂੰ ਕੋਈ ਨਹੀਂ ਹੋਰ ਲੈ ਦੂੰਗੀ।
ਠੀਕ ਆ ਮੰਮੀ।
ਆਹੋ ਆ ਲੈ। ਰੱਖ ਲਾ ਹੁਣ।
ਹਾਏ ਆਹ ਤੇ ਸੂਟ ਮੇਰੇ ਮਨ ਨੂੰ ਹੀ ਨਹੀਂ ਲੱਗਣ ਡਿਆ। ਉਹ ਕਿੰਨਾ ਸੋਹਣਾ ਸੂਟ ਸੀ। ਹੁਣ ਮੈਂ ਪਾਪਾ ਨੂੰ ਦੱਸਿਆ ਤੇ ਮੰਮਾ ਨੇ ਫੇਰ ਕਹਿਣਾ ਵਾ, ਕਿੰਨੀਆਂ ਕੁ ਗੱਲਾਂ ਮੈਂ ਮੰਮੀ ਦੀਆਂ ਪਾਪਾ ਨੂੰ ਸੁਣਾਈ ਜਾਵਾਂ। ਮੈਨੂੰ ਤੇ ਸੂਟ ਪਸੰਦ ਆਇਆ ਹੀ ਨਹੀਂ ਆ। ਪਤਾ ਨਹੀਂ ਕਿਉਂ ਮੇਰੇ ਨਾਲ ਇਦਾਂ ਹੁੰਦਾ ਵਾ ਹਮੇਸ਼ਾ। ਹੋਰ ਕਿਹਦੇ ਨਾਲ ਤੇ ਹੁੰਦਾ ਨਹੀਂ ਆ। ਮੇਰੇ ਮਨ ਨੂੰ ਇਹ ਸੂਟ ਨਹੀਂ ਲੱਗਾ। ਚਲ ਕੋਈ ਗੱਲ ਨਹੀਂ, ਪਾ ਲੂੰਗੀ। ਮੰਮੀ ਮੇਰੇ ਨਾਲ ਆਈ ਵਾਰਾਂ ਇਦਾਂ ਕਰਦੀ ਆ। ਕਿੰਨੀਆਂ ਕੁ ਗੱਲਾਂ ਮੈਂ ਪਾਪਾ ਕੋਲ ਛੁਪਾਈ ਜਾਵਾਂ ਮੰਮੀ ਦੀਆਂ। ਮੇਰੇ ਮੇਰੇ ਤੇ ਸਾਰੇ ਦਿਲ ਦੇ ਚਾਅ ਹੀ ਮਰ ਗਏ ਆ। ਮੇਰਾ ਤੇ ਸਾਰਾ ਮੂਡ ਹੀ ਖਰਾਬ ਹੋ ਗਿਆ ਵਾ। ਮਨ ਦੇ ਸਾਰੇ ਚਾਅ ਮਰ ਕੇ ਕਿੰਨੀਆਂ ਕੁ ਮੈਂ ਮੰਮੀ ਦੀਆਂ ਗੱਲਾਂ ਜਰੀ ਜਾਵਾਂ। ਨਾ ਮੈਂ ਪਾਪਾ ਨੂੰ ਦੱਸਦੀ ਆ ਵੀ ਇਹਨਾਂ ਵਿੱਚ ਪਿਆਰ ਬਣਿਆ ਰਵੇ। ਮੈਂ ਤੇ ਨਹੀਂ ਹੁਣ ਨਾਨਕੇ ਜਾਣਾ। ਮੇਰਾ ਤੇ ਮੂਡ ਹੀ ਆਫ ਹੋ ਗਿਆ ਸਾਰਾ।
ਘਟਾ ਬਹੁਤ ਪਿਆ ਟਰੈਕਟਰ ਤੇ ਨਾ। ਇਹਦੇ ਕੱਪੜਾ ਮਾਰਾ ਅੱਗ ਉੱਗ ਲਾਈ ਹੈ ਲੋਕਾਂ ਵਾਣਾ ਵੂਣਾ ਚ ਤੇ ਜ਼ਿਆਦਾ ਹੀ। ਆਹ, ਉਹ ਬੱਲੇ ਓ ਜੱਟ ਦਾ ਟਰੈਕਟਰ ਸਾਨ। ਫਿਰਦਾ ਝੋਟਾ ਪੈਲਿਆਂ ਦੇ ਵਿੱਚ ਬੁੱਕਦਾ ਕੇ।
ਪਾਪਾ ਪਾਪਾ ਮੈਨੂੰ ਤੇ ਗਰਮੀਆਂ ਦੀਆਂ ਛੁੱਟੀਆਂ ਪੈ ਗਈਆਂ ਸਕੂਲੇ।
ਨਾ ਪੁੱਤ। ਲੈ, ਛੁੱਟੀਆਂ ਪੈ ਗਈਆਂ ਤੇ ਚੰਗੀ ਗੱਲ ਪੁੱਤ ਆਪਣਾ ਸਕੂਲ ਦਾ ਕੰਮ ਨਿਬੇੜੋ ਤੇ ਤੈਨੂੰ ਮੈਂ ਨਾਨਕੇ ਛੱਡ ਆਵਾਂ ਫਿਰ। ਹੈਂ?
ਹਾਂਜੀ।
ਨਾਨਕੇ ਰਹਿ ਆਓ।
ਵੇਖ ਲਓ ਮਰਜ਼ੀ ਹੈ ਤੁਹਾਡੀ।
ਹਾਂ ਛੱਡ ਆਉਣਾ ਕੱਲ ਨੂੰ ਤੁਹਾਨੂੰ ਮੈਂ।
ਛੱਡ ਕੇ ਆਉਣਾ ਛੱਡ ਆਇਓ ਨਹੀਂ ਹਾਂਜੀ।
ਠੀਕ ਆ। ਕੁੜੀ ਬੜੀ ਢਿੱਲੀ ਜੀ ਬੋਲੀ ਆ ਅੱਜ ਪਤਾ ਨਹੀਂ ਕੀ ਗੱਲ ਆ। ਪੁੱਛਦਾ ਵਾਂ ਅੱਗੇ ਤੇ ਬੜਾ ਚਾਅ ਸੀ ਨਾਨਕੇ ਜਾਣ ਦਾ ਅੱਜ ਕੋਈ ਬੋਲੀ ਨਹੀਂ ਉਹ ਜਿਹਾ। ਕਰਦਾ ਗੱਲ ਇਹਦੇ ਨਾਲ ਮੈਂ। ਹਾਂਜੀ।
ਹਾਂਜੀ।
ਆ ਕੁਰਸੀ ਰੱਖੀ ਆ ਆਇਆ ਸੀ ਕੋਈ ਘਰ?
ਮਨਪ੍ਰੀਤ ਬੈਠਾ ਹੈਗਾ।
ਅੱਛਾ ਅੱਛਾ ਮੇਰੀ ਗੱਲ ਸੁਣੋ ਉਹ ਕੁੜੀ ਥੋੜਾ ਜਿਹਾ ਅੱਜ ਗੁੱਸੇ ਜਿਹੇ ਚ ਵਾ ਕੀ ਗੱਲ ਵਾ ਬੋਲੀ ਨਹੀਂ ਹੋ ਜਿਹਾ ਮੇਰੇ ਨਾਲ।
ਗੱਲ ਤੇ ਕੋਈ ਨਹੀਂ ਹੋਈ।
ਹੂੰ।
ਨਹੀਂ ਏਦਾਂ ਦੀ ਕੋਈ ਤੇ ਗੱਲ ਨਹੀਂ।
ਹੂੰ, ਮੈਂ ਕਿਹਾ ਨਾਨਕੇ ਸਾਡਾ ਵਾ ਅੱਗੇ ਬੜਾ ਨੂੰ ਚਾਅ ਚੜਦਾ ਸੀ ਅੱਜ ਚੜਿਆ ਹੀ ਨਹੀਂਗਾ
ਓਦਾਂ ਹੀ ਕਿਸੇ ਵੇਲੇ ਬੱਚੇ ਦੇ ਮਨ ਚ ਆ ਜਾਂਦੀ ਓਦਾਂ ਹੀ ਕਰਦੀ ਹੋਣੀ।
ਚਲੋ ਪੁੱਛੂੰਗਾ ਉਹਨੂੰ ਮੈਂ ਮਾਨਤ ਨੂੰ ਕੀ ਗੱਲ ਮਾਨਤ?
ਆ ਪੁੱਛ ਲਿਓ।
ਪੁੱਤ ਉਰੇ ਆ।
ਹਾਂਜੀ ਪਾਪਾ।
ਇਧਰ ਆ ਮੇਰੀ ਗੱਲ ਸੁਣ ਮੇਰੀ ਧੀ ਇਧਰ ਆ ਬੈ ਵੇ ਤੈਨੂੰ ਅੱਗੇ ਬੜਾ ਚਾਅ ਸੀ ਵੀ ਮੈਂ ਨਾਨਕੇ ਜਾਣਾ ਵਾ ਨਾਨਕੇ ਪਾਪਾ ਛੱਡਿਆ ਤੇ ਹੁਣ ਤੈਨੂੰ ਮੈਂ ਕਹਿਣ ਡਿਆ ਨਾਨਕੇ ਸਵੇਰੇ ਛੱਡ ਆਉਣਾ ਤੇ ਤੂੰ ਉਹੋ ਜਿਹੀ ਗੱਲ ਹੀ ਨਹੀਂ ਕੀਤੀ ਮੇਰੇ ਨਾਲ ਕੀ ਗੱਲ ਵਾ?
ਹਾਂਜੀ ਪਾਪਾ। ਪਾਪਾ ਮੈਂ ਤੇ ਉਦਾਂ ਹੀ ਕਹਿਣ ਡਈ ਸੀ।
ਹੂੰ ਕੀ ਗੱਲ ਏ?
ਹਾਂਜੀ। ਕੁਝ ਨਹੀਂ ਬਸ ਉਦਾਂ ਹੀ ਕਿਹਾ ਸੀ।
ਹੂੰ ਹੂੰ ਮਾਂ ਨੇ ਕੁਛ ਕਿਹਾ ਵਾ?
ਹਾਂਜੀ। ਨਹੀਂ ਮੰਮਾ ਨੇ ਤੇ ਮੈਨੂੰ ਕੁਝ ਨਹੀਂ ਕਿਹਾ।
ਹਾਂ ਆ ਸੂਟ ਵੀ ਤੇਰੇ ਤੈਨੂੰ ਮਿਲ ਗਏ ਆ।
ਹਾਂਜੀ।
ਆਹੋ ਤੇ ਪੜ੍ਹਾਈ ਆਪਣਾ ਤੂੰ ਲੈ ਲਾ ਨਾਲ ਕਿਤਾਬਾਂ ਲੈ ਜਾ ਤੇ ਜਾ ਕੇ ਉੱਥੇ ਖੇਡੋ ਤੇ ਨਾਲੇ ਪੜ੍ਹੋ।
ਹਾਂਜੀ ਹਾਂਜੀ।
ਹੈਂ? ਠੀਕ ਆ। ਮਾਂ ਪੁੱਤ ਤਿਆਰ ਹੋਵੇ ਤੈਨੂੰ ਮੈਂ ਛੱਡ ਆਵਾਂ ਨਾਨਕੇ ਤੇਰੇ।
ਹਾਂਜੀ ਪਾਪਾ ਹੋ ਚੱਲੀ ਬਸ ਤਿਆਰ।
ਹੋ ਜਾ ਤਿਆਰ ਜਲਦੀ ਫਿਰ ਤੈਨੂੰ ਮੈਂ ਬੱਸੇ ਚੜਾ ਦਿੰਦਾ ਇੱਥੋਂ।
ਠੀਕ ਆ।
ਚੱਲ ਆ ਜਾ ਫਿਰ ਤਿਆਰ ਹੋ ਕੇ ਬਾਹਰ ਆ ਜਾ। ਹੋ ਗਿਆ ਤਿਆਰ ਮਾਂ ਦੱਸੋ।
ਹਾਂਜੀ ਪਾਪਾ।
ਉਹ ਤਾਂ ਕਿਹੜਾ ਸੂਟ ਪਾ ਲਿਆ ਵਾ?
ਪਾਪਾ ਇਹ ਮੈਨੂੰ ਜਿਹੜਾ ਮੰਮਾ ਨੇ ਸੂਟ ਲਿਆਂਦਾ ਸੀ ਨਾ ਉਹ ਵਧੀਆ ਨਹੀਂ ਕਲਰ ਲੱਗਾ ਤੇ ਫਿਰ ਮੈਂ ਮੰਮਾ ਨੂੰ ਕਿਹਾ ਸੀ ਤੁਸੀਂ ਚੇਂਜ ਕਰਕੇ ਲਿਆ ਦਿਓ ਤੇ ਫਿਰ ਮੰਮਾ ਨੇ ਮੈਨੂੰ ਆਹ ਵਾਲਾ ਕਲਰ ਲਿਆਂਤਾ।
ਇਹ ਤੇ ਗਈ ਨਹੀਂ ਕਿਤੇ।
ਆ ਸੋਹਣਾ ਕਲਰ ਵਾ ਕੇ।
ਸੰਦੀਪ ਤੂੰ ਤੇ ਕਿਤੇ ਗਈ ਨਹੀਂ ਤੇ ਸੂਟ ਕਿੱਥੋਂ ਲੈਂਦਾ ਜਿਹੜਾ?
ਇਹ ਉਹਨੇ ਮੈਨੂੰ ਆਂਦੀ ਸੀ ਕਿ ਇਹ ਮੈਨੂੰ ਮੰਮਾ ਸੂਟ ਨਹੀਂ ਪਸੰਦ ਜਦੋਂ ਮੈਂ ਲਿਆਂਦਾ ਸੀਗਾ।
ਹੂੰ ਅੱਛਾ।
ਤੇ ਫਿਰ ਉਹ ਟੇਲਰ ਜਿਹੜੀ ਉਹ ਲੈਸਾਂ ਲੂਸਾਂ ਲੈਣ ਜਾਂਦੀ ਰਹਿੰਦੀ ਆ ਕਮਾਣਾ ਨੂੰ।
ਅੱਛਾ ਅੱਛਾ।
ਮੈਂ ਉਹਨੂੰ ਆਖਿਆ ਸੀ ਕਿ ਇਹ ਫਿਰ ਸੂਟ ਏਦਾਂ ਕਰੀ ਵਟਾ ਕੇ ਤੇ ਹੋਰ ਕਿਸੇ ਕਲਰ ਦਾ ਲੈ ਆਵੀਂ।
ਹੂੰ।
ਉਹਨੇ ਮੈਂ ਦੁਕਾਨ ਦਾ ਨਾਂ ਦੱਸਤਾ ਸੀਗਾ।
ਅੱਛਾ ਹੁਣ ਤੇਰੇ ਇਹ ਪਸੰਦ ਵਾ ਸੂਟ?
ਹਾਂਜੀ।
ਠੀਕ ਵਾ। ਚੱਲ ਫਿਰ ਤੈਨੂੰ ਛੱਡ ਆਵਾਂ ਮੈਂ।
ਚਲੋ ਚਲ ਠੀਕ ਆ ਮੰਮਾ।
ਚਲੋ ਠੀਕ ਆ। ਜਲਦੀ ਆਵੀਂ।
ਠੀਕ ਆ।
ਹਾਂ।
ਸੰਦੀਪ ਖੋਲ ਬੂਆ।
ਖੋਲਦੀ
ਬਹਿ ਜਾ। ਬਹਿ ਜਾ। ਪੁੱਤ ਮੇਰੀ ਗੱਲ ਸੁਣ ਤੇਰੇ ਨਾਨਕੇ ਸਿੱਧੀ ਬੱਸ ਜਾਣੀ ਆ। ਉਹ ਸੂਏ ਦੇ ਉੱਤੇ ਉਤਰ ਜੀ ਤੇ ਨਾਨੀ ਤੇਰੀ ਨੂੰ ਮੈਂ ਫੋਨ ਕਰ ਦਿੰਦਾ।
ਹਾਂਜੀ।
ਉਹ ਤੈਨੂੰ ਆਪੇ ਆਣ ਕੇ ਉੱਥੋਂ ਲੈ ਜਾਊਗੀ ਬੱਸ ਦਾ ਟਾਈਮ ਮੈਂ ਪੁੱਛ ਲੈਣਾ ਫੋਨ ਤੇਰੇ ਕੋਲ ਹੈਗਾ ਵਾ ਦੱਸ ਦੀ ਨਾ ਫੋਨ ਕਰਕੇ। ਚੱਲ ਠੀਕ ਹੈ ਛੱਡ ਆਵਾਂ
ਸ਼ੁਕਰ ਆ ਗਈ ਆ। ਇੱਥੇ ਕਿਹੜਾ ਕਿਸੇ ਕੰਮ ਕਰਨ ਨੂੰ ਹੁੰਦਾ ਛੱਡ ਆਏ ਕੁੜੀਆਂ ਨੂੰ?
ਚੱਲ। ਕੁੜੀ ਨੂੰ ਛੱਡ ਆਇਆ ਹੁਣ ਤੂੰ ਐਨ ਮਜ਼ੇ ਨਾਲ ਰਹਿ ਲੈ ਘਰ ਸਾਰਾ ਖੁੱਲਾ ਤੇਰੇ ਜੋਗਾ ਹੀ ਆ।
ਅੱਛਾ।
ਕੋਈ ਮਤਲਬ ਤੈਨੂੰ ਤੰਗ ਨਹੀਂ ਕਰਦਾ ਆਪਣਾ ਖਾ ਤੇ ਆਪਣਾ ਪਕਾ ਠੀਕ ਆ?
ਅੱਛਾ।
ਹਾਂ।
ਉਹਨੇ ਕਿਹੜਾ ਮੁੜ ਕੇ ਆਉਣਾ ਨਹੀਂ ਆ ਜਿਹੜੀਆਂ ਅਗਲੀਆਂ ਗੱਲਾਂ ਕਰਨ ਡਏ।
ਉਹਨਾਂ ਜਿੱਦਾਂ ਕਰਦੀ ਸੀ ਤੂੰ ਆਪਣੀਆਂ ਜਿੱਦਾਂ ਕਰਦੀ ਹੁਣ ਦਸ ਦਿਨ ਤੂੰ ਵਧੀਆ ਤਰੀਕੇ ਨਾਲ ਰਹਿ ਲਾ।
ਹੂੰ ਅੱਗੇ ਤੇ ਮੈਂ ਬਹੁਤ ਘਟੀਆ ਤਰੀਕੇ ਨਾਲ ਰਹਿੰਦੀ।
ਗੱਲ ਸੁਣ ਸੰਦੀਪ, ਮੈਨੂੰ ਤੁਹਾਡਾ ਨਹੀਂ ਪਤਾ ਲੱਗਦਾ, ਕਦੀ ਤੁਸੀਂ ਦੋਵੇਂ ਜਾਣੀਆਂ ਰਲ ਮਿਲ ਜਾਂਦੀਆਂ ਹੀ ਹੋ, ਕਦੀ ਤੁਸੀਂ ਇੱਕ ਦੂਜੇ ਨਾਲ ਲੜ ਪੈਂਦੀਆਂ ਹੀ ਹੋ। ਕੀ ਤੁਹਾਡਾ ਹਿਸਾਬ ਕਿਤਾਬ ਆ ਸੂਟ ਦਾ ਵੀ ਮੈਨੂੰ ਕੋਈ ਸਮਝ ਨਹੀਂ ਲੱਗੀ। ਸੂਟ ਟੇਲਰ ਨੇ ਲਿਆਤਾ, ਉਹਨੂੰ ਕੀ ਲੋੜ ਸੀ ਸੂਟ ਲਿਆਉਣ ਦੀ?
ਮੈਂ ਤੇ ਉਹਦਾ ਮਾੜਾ ਨਹੀਂ ਚਾਹੁੰਦੀ, ਪਰ ਤੁਹਾਨੂੰ ਲੱਗਦਾ ਵਾ ਕਿ ਖਰੇ ਮਾੜਾ ਚਾਹੁੰਦੀ ਆ।
ਹੂੰ।
ਉਹਨੇ ਆਖਿਆ ਮੰਮਾ ਮੇਰੇ ਸੂਟ ਨਹੀਂ ਪਸੰਦ, ਤੇ ਮੈਂ ਚੇਚਾ
ਨਹੀਂ ਟੇਲਰ ਨੂੰ ਜਾ ਕੇ ਕਿਹਾ ਵੀ ਸੂਟ ਨਹੀਂ ਪਸੰਦ?
ਮੈਂ ਤੇ ਫੋਨ ਤੇ ਕਿਹਾ ਸੀਗਾ ਚੇਚਾ।
ਹੂੰ।
ਫੋਨ ਕੀਤਾ ਉਹਨੂੰ।
ਉਹਦਾ ਰੰਗ ਬੜਾ ਵਧੀਆ, ਕਲਰ ਬੜਾ ਵਧੀਆ ਦੂਜਾ ਸੂਟ ਜਿਹੜਾ ਤੂੰ ਪਸੰਦ ਕਰਕੇ ਲਿਆਈ।
ਪਰ ਉਹ ਕੁੜੀ ਦੇ ਨਹੀਂ ਸੀ ਨਾ ਪਸੰਦ।
ਤਾਂ ਤੁਸੀਂ ਮੈਨੂੰ ਤੇ ਦੱਸ ਦਿਆ ਕਰੋ, ਆਪਸ ਵਿੱਚ ਹੀ ਤੁਸੀਂ ਗੱਲਾਂ ਬਾਤਾਂ ਕਰ ਲੈਂਦੀਆਂ, ਆਪਸ ਵਿੱਚ ਹੀ ਲੜ ਲੈਂਦੀਆਂ ਹੀ।
ਨਹੀਂ ਅਸੀਂ ਲੜਦੇ ਨਹੀਂ ਆ, ਰਹੀਦਾ ਤੇ ਪਿਆਰ ਨਾਲ ਵਾ, ਪਰ ਤੁਹਾਨੂੰ ਵਹਿਮ ਵਾ।
ਵਹਿਮ ਕਾਹਦਾ, ਕਦੀ ਚਤਰ ਕਦੀ ਚਲਾਕ ਬਣ ਜਾਂਦੀ ਤੂੰ, ਸਮਝ ਨਹੀਂ ਲੱਗਦੀ ਤੇਰੀ ਮੈਨੂੰ।
ਮੈਂ ਤਾਂ ਕੋਈ ਚਤਰ ਚਲਾਕ ਨਹੀਂ ਆ, ਤੁਸੀਂ ਮੈਨੂੰ ਬਣਾਇਆ ਵਾ।
ਉਦਾਂ ਦਬਕੇ ਮਾਰ ਕੇ ਕੁੜੀ ਨੂੰ ਤੂੰ ਨਾਲ ਕਰ ਲੈਨੀ, ਕਦੀ ਤੂੰ ਕੁੜੀ ਨੂੰ ਦੱਸ ਦਿੰਨੀ, ਕਦੀ ਨਹੀਂ ਦੱਸਦੀ, ਪਤਾ ਨਹੀਂ ਲੱਗਦਾ ਤੇਰਾ ਕੁਛ ਮੈਨੂੰ।
ਕੁੜੀ ਨੂੰ ਮੈਂ ਦਬਕੇ ਕਾਹਦੇ ਮਾਰਦੀ ਆ?
ਹੁਣ ਸੂਟ ਕੱਢ ਮਾਰਿਆ, ਹੋਰ ਹੀ ਕੱਢ ਮਾਰਿਆ, ਰੰਗ ਵੇ ਟੇਲਰ ਨੇ ਚੇਂਜ ਕਰਤਾ ਇਹ।
ਤੇ ਤੁਸੀਂ ਕੁੜੀ ਨੂੰ ਪੁੱਛਿਆ ਹੀ ਆ, ਕੁੜੀ ਨੇ ਕਹੀ ਆਖਿਆ ਸੀਗਾ ਵੀ ਮੇਰਾ ਰੰਗ ਨਹੀਂ ਪਸੰਦ।
ਤੁਸੀਂ ਮੈਨੂੰ ਤੇ ਦੱਸੋ, ਮੈਂ ਜਾ ਕੇ ਸ਼ਹਿਰ ਕੁੜੀ ਨੂੰ ਨਾਲ ਖੜਦਾ ਤੇ ਨਾਲ ਲੈ ਕੇ ਲਿਆ ਦਿੰਨਾ, ਜ਼ਰੂਰੀ ਕਿਸੇ ਨੂੰ ਕਹਿਣਾ ਤੁਸੀਂ?
ਤੇ ਹੁਣ ਕਿਹੜੀ ਕੁੜੀ ਇੱਥੇ ਆ? ਹੁਣ ਵੀ ਮੇਰੇ ਨਾਲ ਕਪੱਤ ਪਾ ਕੇ ਬੈਠੇ ਸੀ ਤੁਸੀਂ।
ਕਪੱਤ ਪਾ ਕੇ ਬੈਠਾ ਵਾਂ ਤੇਰੇ ਨਾਲ, ਕਪੱਤ ਨਾ ਪਾਵਾਂ ਤੇ ਹੋਰ ਕੀ ਪਾਵਾਂ?
ਪਾਣੀ ਲਿਆਉਣੀ ਆ ਮੈਂ, ਪੀ ਕੇ ਠੰਡਾ ਪਾਣੀ ਤੇ ਠੰਡੇ ਹੋ ਜਾਓ। ਗਰਮੀ ਚ ਆਏ ਹੀ ਆ ਤੇ ਮੇਰੇ ਦੁਆਲੇ ਹੋ ਗਈ ਓ।
ਜਾ ਲਿਆ। ਤੇਰੇ ਦੁਆਲੇ ਹੋ ਗਿਆ ਯਾਰ। ਇਹ ਗਵਾਂਢੀ ਵੀ ਉਦਣ ਮੁੰਡਾ ਕਹਿਣ ਡਿਆ ਸੀ ਵੀ ਕੁੜੀ ਨੂੰ ਤੰਗ ਬੜਾ ਕਰਦੇ ਆ, ਅੱਜ ਇਹਨਾਂ 'ਚ ਨਹੁੰ ਨਹੀਂ ਖੁੰਘਣ ਡਿਆ ਕੋਈ, ਮਾਵਾਂ ਧੀਆਂ 'ਚ ਪਤਾ ਨਹੀਂ ਲੱਗਣ ਡਿਆ ਕੀ ਗੱਲਾਂ ਬਾਤਾਂ ਚੱਲਦੀਆਂ। ਇਹਦਾ ਕਰਦਾ ਦੋ ਕੁ ਛੁੱਟੀਆਂ ਦੁਕਾਨ ਤੋਂ, ਫੇਰ ਰਹਿਣਾ ਪਾਉਣਾ ਭੇਤ ਵੀ ਕੀ ਚੱਕਰ ਆ। ਕਰਦੇ ਆ ਕੋਈ ਗੱਲ, ਮਸਲਾ ਹੱਲ ਇਹਨਾਂ ਦਾ ਵੀ।
ਆਹ ਲਓ ਪਾਣੀ ਪੀਓ। ਐਵੇਂ ਤਵੇ ਲਾਉਂਦੇ ਰਹਿੰਦੇ ਮੇਰੇ ਤੇ। ਕੁੜੀ ਚੰਗੀ ਭਲੀ ਖੁਸ਼ ਖੁਸ਼ ਗਈ ਆ ਤੇ ਉਹ ਓਦਾਂ ਹੀ ਗੁੱਸਾ ਮੇਰੇ ਤੇ ਸੂਟ ਦਾ ਕੱਢੀ ਜਾਂਦੇ ਕਦੀ ਕਾਹੇ ਦਾ।
ਮੈਂ ਹੁਣ ਕੁੜੀ ਗਈ ਆ ਨਾ ਮਗਰੋਂ ਮਗਰੋਂ ਮੈਂ ਕਰ ਪਤਾ ਕਰ ਲਾਂ ਵੀ ਗੱਲ ਕੀ, ਨਾਲੇ ਤੂੰ ਖੁਸ਼ ਹੋ ਕੇ ਰਹਿ ਲਾ, ਚਾ ਦਸ ਦਿਨ ਹੁਣ ਕੱਢ ਲਾ।
ਮੈਂ ਪਹਿਲਾਂ ਵੀ ਖੁਸ਼ ਸੀ, ਹੁਣ ਵੀ ਖੁਸ਼ ਹੀ ਆ।
ਖੁਸ਼ ਵਾਂ ਤੂੰ।
ਆਹੋ।